ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਕੀਰਤ ਸਿੰਘ ਨਾਲ ਹੋਈ। ਬਾਬਾ ਜੀ ਰਖਬਾਗ ਲੁਧਿਆਣੇ ਬਿਰਾਜਮਾਨ ਹਨ। ਹਜ਼ਾਰਾਂ ਦੀ ਤਾਦਾਦ ਵਿੱਚ ਸ਼ਾਮ ਨੂੰ ਸੰਗਤ ਜੁੜਦੀ ਹੈ। ਰਾਤ ਨੂੰ ਰੋਜ਼ ਹੀ 11-12 ਵਜੇ ਕਥਾ ਕੀਰਤਨ ਦੀ ਸਮਾਪਤੀ ਹੁੰਦੀ ਹੈ। ਸਾਧ ਸੰਗਤ ਬੈਕੁੰਠੇ ਆਹੇ, ਭਾਵ ਬੈਕੁੰਠ ਹੀ ਬਣਿਆ ਹੋਇਆ ਹੈ। ਜੋ ਵੀ ਭਾਵਨਾ ਅਥਵਾ ਫੁਰਨੇ ਅਨੁਸਾਰ ਪ੍ਰੇਮੀ ਆਉਂਦਾ ਹੈ, ਉਸ ਦਾ ਸੰਸਾ ਬਾਬਾ ਜੀ ਬਾਣੀ ਦੁਆਰਾ ਹੱਲ ਕਰਦੇ ਹਨ। ਪਿੰਗੁਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਭਾਵ ਪਿੰਗਲਾ ਵੀ ਸੁਮੇਰ ਪਰਬਤ ਆਦਿਕ ਪਹਾੜ ਪਾਰ ਹੋ ਜਾਂਦਾ ਹੈ, ਪਰ ਪਿੰਗਲਾ ਕੌਣ ਹੈ? ਉੱਤਰ, ਪਿੰਗਲਾ ਉਹ ਹੈ ਜੋ ਸਤਸੰਗ ਵਿੱਚ ਚੱਲ ਕੇ ਨਹੀਂ ਆਉਂਦਾ। ਬੁਰੇ ਕਾਮ ਕੋ ਊਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਭਾਵ ਅਸਲੀ ਪਿੰਗਲਾ ਉਹ ਹੈ ਜੋ ਬੁਰੇ ਕੰਮ ਵੱਲ ਭੱਜ ਕੇ ਜਾਂਦਾ ਹੈ ਤੇ ਨਾਮ ਜਪਣ ਵੇਲੇ ਆਲਸੀ ਹੋ ਕੇ ਸੋ ਜਾਂਦਾ ਹੈ। ਖਲ ਕਹੀਏ ਮੂਰਖ ਚੌ ਵੇਦਾਂ ਦੀ ਕਥਾ ਕਰਨ ਲੱਗ ਜਾਂਦਾ ਹੈ। ਭਾਵ ਮੂਰਖ ਕੌਣ ਹੈ? ਉੱਤਰ, ਮੂਰਖ ਉਹ ਹੈ ਜਿਸ ਨੇ ਮਹਾਂਪੁਰਖਾਂ ਦੇ ਸਾਹਮਣੇ ਮੂੰਹ ਨਹੀਂ ਕੀਤਾ। ਭਾਵ ਮੂੰਹ ਰੱਖਿਆ ਹੈ, ਜਿਵੇਂ ਰਾਵਣ ਚੌ ਵੇਦਾਂ ਦਾ ਬਕਤਾ ਸੀ, ਪਰ ਰਾਮ ਜੀ ਵੱਲੋਂ ਮੂੰਹ ਮੋੜਿਆ ਸੀ। ਇਸ ਕਰਕੇ ਰਾਵਣ ਨੂੰ ਮੂਰਖ ਦਾ ਖਿਤਾਬ ਮਿਲਿਆ ਹੈ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਅੰਧੁਲੇ ਨੂੰ ਤਿੰਨਾਂ ਲੋਕਾਂ ਦੀ ਸੋਝੀ ਹੋ ਜਾਂਦੀ ਹੈ। ਭਾਵ ਅੰਨ੍ਹੇ ਕੌਣ ਹਨ? ਉੱਤਰ, ਅੰਨ੍ਹੇ ਉਹ ਹਨ ਜੋ ਗੁਰੂ ਤੋਂ ਬੇਮੁਖ ਹੋ ਗਏ ਹਨ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਨ ਨਾਹੀ, ਅੰਧੇ ਸੇਈ ਨਾਨਕਾ ਖਸਮੋ ਕੁੱਥੇ ਜਾਹੀ। ਲੰਗੇ ਤੁਰ ਪੈਂਦੇ ਹਨ ਅਥਵਾ ਪਹਾੜ ਟੱਪ ਜਾਂਦੇ ਹਨ, ਮੂਰਖ ਵਿਦਵਾਨ ਬਣ ਜਾਂਦੇ ਹਨ, ਅੰਨ੍ਹੇ ਤਿੰਨਾਂ ਲੋਕਾਂ ਵਿੱਚ ਸਭ ਕੁਝ ਦੇਖਣ ਲੱਗ ਜਾਂਦੇ ਹਨ। ਇਹ ਤਿੰਨੇ ਗੁਣ ਸੰਤਾਂ ਦੀ ਸੰਗਤ ਵਿੱਚੋਂ ਮਿਲਦੇ ਹਨ। ਇਸ ਵਾਸਤੇ ਸਾਹਿਬ ਕਹਿੰਦੇ ਹਨ, ਹੇ ਮੇਰੇ ਮਿੱਤਰ, ਸੰਤਾਂ ਦੀ ਸੰਗਤ ਕਰ ਔਰ ਮਹਿਮਾ ਸੁਣ, ਇਸ ਤਰ੍ਹਾਂ ਦੀ ਸਤਸੰਗਤ ਰੱਖ। ਬਾਗ ਵਿੱਚ ਬਾਬਾ ਈਸ਼ਰ ਸਿੰਘ ਜੀ ਦੇ ਦਰਬਾਰ ਵਿੱਚ ਸਵਾ ਕੁ ਮਹੀਨਾ ਅੰਮ੍ਰਿਤ ਵਰਖਾ ਹੁੰਦੀ ਰਹੀ। ਇੱਕ ਸਿੱਖ ਭਾਈ ਕੀਰਤ ਸਿੰਘ ਫੈਕਟਰੀ ਪਰਲ ਹੋਜ਼ਰੀ ਵਿੱਚ ਕੰਮ ਕਰਦਾ ਹੈ ਔਰ 15 ਦਿਨ ਦਿਨੇ ਡਿਊਟੀ ਹੁੰਦੀ ਹੈ ਤੇ 15 ਦਿਨ ਰਾਤ ਨੂੰ ਡਿਊਟੀ ਦੇਣੀ ਪੈਂਦੀ ਹੈ। ਇਸ ਦੀ ਅੱਜ ਕੱਲ੍ਹ ਦਿਨ ਦੀ ਡਿਊਟੀ ਹੈ ਤੇ ਰਾਤ ਨੂੰ ਰੋਜ਼ ਬਾਬਾ ਜੀ ਦੇ ਦੀਵਾਨ ਵਿੱਚ ਹਾਜ਼ਰੀ ਭਰਦਾ ਹੈ। ਹੁਣ ਰਾਤ ਦੀ ਡਿਊਟੀ ਫੈਕਟਰੀ ਵਿੱਚ ਸ਼ੁਰੂ ਹੋ ਗਈ। ਮਨ ਵਿੱਚ ਸੋਚਦਾ ਹੈ, ਜੇ ਡਿਊਟੀ ਤੇ ਜਾਂਦਾ ਹਾਂ ਤਾਂ ਸਤਸੰਗ ਦਾ ਨਿਯਮ ਟੁੱਟਦਾ ਹੈ, ਜੇ ਸਤਸੰਗਤ ਵਿੱਚ ਜਾਂਦਾ ਹਾਂ ਤਾਂ ਨੌਕਰੀ ਤੋਂ ਜਵਾਬ ਮਿਲਦਾ ਹੈ। ਇਹ ਸੋਚਾਂ ਸੋਚਦਾ ਸੋਚਦਾ ਫੈਕਟਰੀ ਵੱਲ ਤੁਰ ਪਿਆ। ਹੁਣ ਫੈਕਟਰੀ ਦੇ ਦਰਵਾਜ਼ੇ ਅੱਗੇ ਆ ਕੇ ਖੜੋ ਗਿਆ। ਸੋਚਦਾ ਹੈ ਕਿ ਅੰਦਰ ਜਾਵਾਂ ਕਿ ਦੀਵਾਨ ਵਿੱਚ ਜਾਵਾਂ। ਇਹ ਸੋਚਾਂ ਵਿੱਚ ਖੜ੍ਹੇ ਨੂੰ ਤੱਕ ਕੇ ਚੌਕੀਦਾਰ ਨੇ ਆਖਿਆ, ਸਰਦਾਰ ਜੀ, ਕੀ ਸੋਚਦੇ ਹੋ? ਅੱਗੋਂ ਕਿਹਾ, ਮੈਂ ਮਨ ਵਿੱਚ ਫੈਸਲਾ ਕਰਦਾ ਹਾਂ ਤੇ ਫੈਸਲਾ ਨਹੀਂ ਹੋ ਰਿਹਾ।
ਅੱਗੋਂ ਚੌਕੀਦਾਰ ਨੇ ਆਖਿਆ, ਜੇ ਕੋਈ ਕੰਮ ਹੈ ਉਹ ਕਰ ਲਵੋ, ਫੈਕਟਰੀ ਦੇ ਕੰਮ ਤਾਂ ਮੁੱਕਣੇ ਹੀ ਨਹੀਂ। ਅੱਗੋਂ ਸਰਦਾਰ ਨੇ ਕਿਹਾ ਕਿ ਇੱਕ ਮਨ ਤਾਂ ਮੇਰਾ ਵੀ ਕਹਿੰਦਾ ਸੀ ਕਿ ਕੀਰਤਨ ਵਿੱਚ ਜਾਵਾਂ ਤੇ ਹੁਣ ਤੂੰ ਵੀ ਤਾਕੀਦ ਕਰ ਦਿੱਤੀ ਹੈ, ਪਰ ਇਹ ਤੂੰ ਨਹੀਂ ਕਿਹਾ, ਤੇਰੇ ਵਿੱਚ ਮੇਰਾ ਵਾਹਿਗੁਰੂ ਬੋਲਿਆ ਹੈ। ਉਸ ਨੇ ਕਿਹਾ ਕਿ ਤੂੰ ਸਤਸੰਗਤ ਵਿੱਚ ਜ਼ਰੂਰ ਜਾ, ਕਿਉਂਕਿ ਦੁਨਿਆਵੀ ਕਾਰਜ ਨਾਮ ਨੇ ਪੂਰੇ ਕਰ ਦੇਣੇ ਹਨ ਤੇ ਨਾਮ ਸੰਤਾਂ ਪਾਸੋਂ ਮਿਲਣਾ ਹੈ ਤੇ ਸਤਸੰਗ ਦਾ ਵੇਲਾ ਖੁੰਝ ਗਿਆ ਤਾਂ ਇਹ ਵਕਤ ਫਿਰ ਇਸ ਜਨਮ ਵਿੱਚ ਮਿਲੇ ਜਾਂ ਨਾ ਮਿਲੇ। ਐਸਾ ਫੁਰਨਾ ਉਦੋਂ ਪੈਦਾ ਹੁੰਦਾ ਹੈ ਜਦੋਂ ਕੋਈ ਪੁੰਨਾਂ ਦੀ ਤੈਅ ਅੱਗੇ ਆ ਜਾਵੇ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਿਵੇਂ ਸੈਣ ਨਾਈ ਦੇ ਘਰ ਸੰਤ ਆ ਗਏ ਤੇ ਸੈਣ ਸੋਚਦਾ ਹੈ ਕਿ ਰਾਜੇ ਦੀ ਸੇਵਾ ਵਿੱਚ ਜਾਵਾਂ ਜਾਂ ਸੰਤਾਂ ਦੀ ਸੇਵਾ ਵਿੱਚ ਘਰ ਰਹਿਣ ਕਰਾਂ। ਸੋਚ-ਸੋਚ ਕੇ ਮਨ ਵਿੱਚ ਫੈਸਲਾ ਕੀਤਾ ਕਿ ਰਾਜੇ ਦੀ ਸੇਵਾ ਤਾਂ ਫਿਰ ਵੀ ਕਰ ਲਵਾਂਗੇ, ਪਰ ਸੰਤਾਂ ਦੀ ਸੇਵਾ ਫਿਰ ਨਹੀਂ ਮਿਲੇਗੀ। ਸੈਣ ਨੇ ਰਾਜੇ ਕੋਲ ਜਾਣਾ ਛੱਡ ਦਿੱਤਾ। ਜਿਵੇਂ ਭਾਈ ਗੁਰਦਾਸ ਜੀ ਕਹਿੰਦੇ ਹਨ, ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਪ੍ਰੇਮ ਭਗਤ ਰਾਤੀ ਕਰੇ ਭਲਕੇ ਰਾਜ ਦੁਆਰੇ ਜਾਈ। ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਬਾਈ। ਛੱਡ ਨਾ ਸਕੇ ਸੰਤ ਜਨ ਰਾਜ ਦੁਆਰ ਨਾ ਸੇਵ ਕਮਾਈ। ਸੈਣ ਰੂਪ ਹਰ ਜਾਇ ਕੈ ਆਇਆ ਰੈਣੇ ਨੋ ਰਿਝਾਈ। ਸਾਧ ਜਨਾਂ ਨੋ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ। ਰਾਣੇ ਦੂਰੋਂ ਸੱਦ ਕੇ ਗਲੋਂ ਕਵਾਏ ਖੋਲ ਪਹਿਨਾਈ। ਵਸ ਕੀਤਾ ਹੋ ਤੁਧ ਅਜ ਬੋਲੇ ਰਾਜਾ ਸੁਣੇ ਲੁਕਾਈ। ਪ੍ਰਗਟ ਕਰੇ ਭਗਤ ਵਡਿਆਈ। ਭਾਵ ਕਬੀਰ ਨੂੰ ਜਦੋਂ ਰੰਗ ਲੱਗਾ ਤੇ ਪ੍ਰਤਾਪ ਵਧਿਆ। ਕਬੀਰ ਦਾ ਪ੍ਰਤਾਪ ਸੁਣ ਕੇ ਫਿਰ ਅੱਖੀਂ ਦੇਖ ਕੇ ਸਰੋਤ ਖਿੱਚਦੀ ਹੈ ਤੇ ਸਰੋਤ ਖਿੱਚ ਕੇ ਲਿਆਉਂਦੀ ਹੈ, ਫਿਰ ਦੇਖ ਕੇ ਮਨ ਲੱਗਦਾ ਹੈ। ਜਿਹੜੇ ਸਿਰਫ ਸਰੋਤ ਨਾਲ ਮਨ ਲਾ ਬੈਠਦੇ ਹਨ, ਉਹ ਪਿੱਛੋਂ ਕੱਚੇ ਪੈ ਜਾਂਦੇ ਹਨ, ਕਿਉਂਕਿ ਸਰੋਤਾਂ ਬੜੀਆਂ ਬੜੀਆਂ ਸੁਣੀਂਦੀਆਂ ਹਨ। ਅੱਜ ਵੀ ਕੋਈ ਐਸੇ ਹਨ ਜਿਨ੍ਹਾਂ ਨੇ ਕਲਗੀਆਂ ਬਣਾ ਕੇ ਰੱਖੀਆਂ ਹੋਈਆਂ ਹਨ ਕਿ ਅਸੀਂ ਪ੍ਰਗਟ ਹੋਣਾ ਹੈ। ਕੋਈ ਸਰੋਤ ਸੁਣ ਕੇ ਭੁੱਲ ਜਾਂਦੇ ਹਨ, ਅੱਖੀਂ ਵੇਖ ਕੇ ਕੋਈ ਵਿਰਲਾ ਭੁੱਲਦਾ ਹੈ। ਇਸ ਵਾਸਤੇ ਨਿਰਾ ਸਰੋਤ ਤੇ ਨਹੀਂ ਭੁੱਲਣਾ ਚਾਹੀਦਾ। ਜੋ ਕੁਝ ਸੁਣੀਏ ਉਸ ਨੂੰ ਅੱਖੀਂ ਵੇਖੀਏ ਕਿ ਇਹ ਸਰੋਤ ਸੱਚੀ ਹੈ। ਤੇ ਕਬੀਰ ਜੀ ਦਾ ਪ੍ਰਤਾਪ ਪਹਿਲਾਂ ਸੁਣਿਆ ਤੇ ਫਿਰ ਦੇਖਿਆ ਤਾਂ ਹੁਣ ਸੈਣ ਨਾਈ ਵੀ ਸਿੱਖ ਬਣਿਆ। ਸੁਣ ਪ੍ਰਤਾਪ ਕਬੀਰ ਦਾ ਦੂਜਾ ਸਿੱਖ ਹੋਆ ਸੈਣ ਨਾਈ। ਕਬੀਰ ਜੀ ਤੋਂ ਰੰਗ ਲੱਗੇ ਤੇ ਹੁਣ ਪ੍ਰੇਮ ਭਗਤ ਰਾਤੀ ਕਰੇ, ਕਿਉਂਕਿ ਰਾਤ ਆਪਣੀ ਹੈ। ਦਿਹਾੜੀ ਕਰਦਾ ਸੀ ਕੰਮ, ਬਾਦਸ਼ਾਹ ਦਾ ਨੌਕਰ ਸੀ, ਰਾਜੇ ਨੂੰ ਜਾ ਕੇ ਤੇਲ ਮਾਲਿਸ਼ ਕਰਦਾ ਸੀ। ਦਿਨ ਕੰਮ ਕਰਨਾ ਤੇ ਰਾਤ ਨੂੰ ਭਗਤੀ ਕਰਨੀ। ਇੱਕ ਵਾਰੀ ਕਬੀਰ ਜੀ ਨੂੰ ਪੁੱਛਿਆ, ਜੀ ਮੇਰੀ ਭਗਤੀ ਨੂੰ ਫਲ ਕਦੋਂ ਲੱਗੇਗਾ?
ਉੱਤਰ, ਜਦੋਂ ਤੇਰਾ ਬੂਹਾ ਕਿਸੇ ਮਹਾਂਪੁਰਖ ਨੇ ਆਣ ਖੜਕਾਇਆ। ਭਾਵ ਭਗਤੀ ਨੂੰ ਉਦੋਂ ਫਲ ਲੱਗਦਾ ਹੈ ਜਦੋਂ ਕਿਸੇ ਮਹਾਂਪੁਰਖ ਦਾ ਮਿਲਾਪ ਹੁੰਦਾ ਹੈ। ਮਹਾਂਪੁਰਖ ਦਾ ਮਿਲਾਪ ਹੋਵੇ ਤਾਂ ਭਗਤੀ ਦੀ ਜਾਚ ਆਉਂਦੀ ਹੈ ਤੇ ਭਗਤੀ ਕਰਕੇ ਮਹਾਂਪੁਰਖ ਦਾ ਮਿਲਾਪ ਹੁੰਦਾ ਹੈ। ਇਹ ਉਲਟ-ਪੁਲਟ ਗੱਲਾਂ ਸਮਝਣ ਵਾਲੀਆਂ ਹਨ, ਥੋੜ੍ਹੇ ਕੀਤੇ ਸਮਝ ਆਉਣੀ ਮੁਸ਼ਕਲ ਹੈ। ਪੁੰਨਾਂ ਨਾਲ ਧਨ ਮਿਲਦਾ ਹੈ ਤੇ ਧਨ ਨਾਲ ਪੁੰਨ ਬਣ ਸਕਦੇ ਹਨ, ਜੇ ਕੋਈ ਕਰੇ ਤਾਂ। ਸਾਰੀ ਰਾਤ ਸੈਣ ਨਾਈ ਜਾਗਦਾ ਹੈ, ਕੰਨ ਬੂਹੇ ਦੇ ਖੜਾਕ ਤੇ ਲਾਏ ਹੋਏ ਹਨ ਕਿ ਕਦੋਂ ਕੋਈ ਮਹਾਂਪੁਰਖ ਆਣ ਕੇ ਬੂਹਾ ਖੜਕਾਏ, ਤੇ ਇੱਕ ਦਿਨ ਭਾਗ ਭਰਿਆ ਆ ਗਿਆ। ਜਦੋਂ ਆਏ ਸੰਤ ਪਰੌਣੇ, ਬੂਹਾ ਖੜਕਾਇਆ, ਆਵਾਜ਼ ਦਿੱਤੀ, ਸੈਣ ਨਾਈ ਬੂਹਾ ਖੋਲ੍ਹ। ਜਿਸ ਵੇਲੇ ਜਾ ਕੇ ਬੂਹਾ ਖੋਲ੍ਹਿਆ ਤਾਂ ਬੂਹੇ ਅੱਗੇ ਮਹਾਂਪੁਰਖ ਖੜੋਤੇ ਹਨ, ਚਰਨਾਂ ਤੇ ਡਿੱਗ ਪਿਆ, ਅੱਜ ਮੇਰੇ ਭਾਗ ਸੁਲੱਖਣੇ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ, ਕਰ ਡੰਡਉਤ ਪੁੰਨ ਵੱਡਾ ਹੈ। ਮੱਥਾ ਟੇਕਿਆ, ਡੰਡਉਤ ਕੀਤੀ, ਅੰਦਰ ਲਿਆਂਦਾ, ਆਸਣ ਪਰ ਬਿਠਾਇਆ। ਕੌਣ ਮਹਾਂਪੁਰਖ ਸੰਸਾਰ ਵਿੱਚ ਜਿਸ ਨੇ ਆਪ ਨੂੰ ਪ੍ਰਾਹੁਣਾ ਸਮਝਿਆ ਹੈ। ਆਏ ਸੰਤ ਪਰੌਣੇ ਅਡੰਬਰਾਂ ਵਾਲੇ। ਸੰਤ ਬਹੁਤ ਹਨ ਸੰਸਾਰ ਵਿੱਚ, ਪਰ ਪ੍ਰਾਹੁਣਾ ਕੋਈ ਵਿਰਲਾ ਹੈ। ਰਾਜ ਹੋਏ ਰਜਾਏ ਵਿੱਚ ਦੁਨੀਆ ਅੰਦਰ ਜਿਉ ਮਹਿਮਾਣਾ। ਜਿਨ੍ਹਾਂ ਨੇ ਆਪਣੇ ਆਪ ਨੂੰ ਮਹਿਮਾਨ, ਭਾਵ ਦੁਨੀਆ ਅੰਦਰ ਪ੍ਰਾਹੁਣਾ ਸਮਝਿਆ ਹੈ। ਆਏ ਸੰਤ ਪਰੌਣੇ, ਫਿਰ ਕੀ ਹੋਇਆ? ਕੋਈ ਬਜਾਜ ਮਿਲ ਜਾਏਗਾ ਤਾਂ ਗੱਲ ਕਿਹੜੀ ਕਰੇਗਾ? ਬਜਾਜੀ ਦੀ। ਭਾਵ ਜਿਸ ਤਰ੍ਹਾਂ ਦਾ ਕੋਈ ਕੰਮ ਵਾਲਾ ਹੈ, ਉਸੇ ਤਰ੍ਹਾਂ ਦੀ ਗੱਲਾਂ ਕਰੇਗਾ ਤੇ ਜਦੋਂ ਮਹਾਂਪੁਰਖ ਮਿਲੇਗਾ ਤਾਂ ਕਥਾ ਕੀਰਤਨ ਦੇ ਭੰਡਾਰੇ ਖੋਲ੍ਹੇਗਾ। ਸੈਣ ਦੇ ਘਰ ਸਾਰੀ ਰਾਤ ਕਥਾ ਕੀਰਤਨ ਹੋਇਆ। ਐਸੀ ਬਿਰਤੀ ਲੱਗੀ, ਭੋਗ ਪਾਉਣ ਦਾ ਚੇਤਾ ਹੀ ਨਾ ਆਇਆ, ਕਿਉਂਕਿ ਮਹਾਂਪੁਰਖ ਕਥਾ ਕੀਰਤਨ ਦੇ ਆਸ਼ਿਕ ਹੁੰਦੇ ਹਨ। ਸਭ ਤੇ ਉੱਤਮ ਹਰਿ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਭਾਈ ਗੁਰਦਾਸ ਜੀ ਗੁਰਸਿੱਖ ਆਸ਼ਿਕ ਸ਼ਬਦ ਦੇ ਤੇ ਉਹ ਮਹਾਂਪੁਰਖ ਕੀਰਤਨ ਦੇ ਪਿਆਰੇ। ਆਏ ਸੰਤ ਪਰੌਣੇ ਕੀਰਤਨ ਹੋਆ ਰੈਣ ਸਬਾਈ। ਬਹੁਤ ਸੰਗਤ ਤਾਂ ਨਹੀਂ ਸੀ, ਪਰ ਜੇ ਜਗਿਆਸੂ ਹੋਵੇ ਤਾਂ ਭਾਵੇਂ ਇੱਕ ਵੀ ਹੋਵੇ ਬਹੁਤ ਹੈ। ਸੋ ਇਹ ਜਗਿਆਸੂ ਕੱਲਾ ਸੁਣੀ ਗਿਆ। ਆਓ ਜੀ ਤੂੰ ਆਓ ਹਮਾਰੇ, ਹਰ ਜਸ ਸ਼ਰਵਣ ਸੁਨਾਵਨਾ। ਰਹਾਉ। ਤੁਧ ਆਵਤ ਮੇਰਾ ਮਨ ਤਨ ਹਰਿਆ, ਹਰ ਜਸ ਤੁਮ ਸੰਗ ਗਾਵਨਾ। ਇਹ ਉਸੇ ਨੂੰ ਪਤਾ ਹੈ ਜਿਸ ਦਾ ਖੇਤ ਸੁੱਕਦਾ ਹੋਵੇ ਤੇ ਫਿਰ ਪਾਣੀ ਦੀ ਆ ਜਾਵੇ ਵਾਰੀ। ਸਾਰੀ ਰਾਤ ਉਸ ਖੇਤ ਦੇ ਦੁਆਲੇ ਹੀ ਫਿਰਦਾ ਹੈ, ਨੀਂਦ ਨਹੀਂ ਆਉਂਦੀ। ਜੇ ਆਉਂਦੀ ਵੀ ਹੈ ਤਾਂ ਸੋਚਦਾ ਹੈ ਦੂਜੀ ਵਾਰੀ ਪਤਾ ਨਹੀਂ ਕਦੋਂ ਆਵੇ। ਖੇਤ ਪਿਆ ਸੁੱਕਦਾ ਹੈ, ਪਾਣੀ ਮਿਲ ਗਿਆ, ਰਾਤ ਚਲੋ ਜਗਰਾਤਾ ਹੀ ਸਹੀ, ਕੱਲ੍ਹ ਆਰਾਮ ਕਰ ਲਵਾਂਗੇ, ਪਰ ਵਾਰੀ ਨਾ ਖੁੰਝ ਜਾਏ। ਇਸ ਲਈ ਜਿਹਨੂੰ ਇਹ ਪਤਾ ਹੈ ਕਿ ਮਨੁੱਖਾ ਜਨਮ ਫਿਰ ਮਿਲਣਾ ਜਾਂ ਨਹੀਂ, ਭਾਈ ਗੁਰਦਾਸ ਜੀ, ਜੁਗਾਂ ਜੁਗੰਤਰ ਆਵੇ ਵਾਰੀ, ਭਾਵ ਇਹ ਤਾਂ ਜੁਗਾਂ ਬਾਅਦ ਵਾਰੀ ਆਉਂਦੀ ਹੈ, ਮਨੁੱਖਾ ਜਨਮ ਦੀ ਵਾਰੀ ਕਿਤੇ ਐਵੇਂ ਨਾ ਚਲੀ ਜਾਵੇ। ਤੇ ਸੈਣ ਨਾਈ ਸੁਣਦਾ ਰਿਹਾ, ਮਹਾਤਮਾ ਕਥਾ ਕੀਰਤਨ ਕਰੀ ਗਏ। ਸਾਰੀ ਰਾਤ ਬੀਤੀ, ਸੈਣ ਨੇ ਅੱਖਾਂ ਵਿੱਚ ਨੀਂਦ ਨਹੀਂ ਆਉਣ ਦਿੱਤੀ, ਕਿਉਂਕਿ ਇਸ ਆਨੰਦ ਵਿੱਚ ਨੀਂਦ ਬਹੁਤ ਜ਼ੋਰ ਪਾ ਲੈਂਦੀ ਹੈ। ਜਿਵੇਂ ਪਾਰਬਤੀ ਨੂੰ ਸ਼ਿਵਜੀ ਮਹਾਰਾਜ ਨੇ ਕਥਾ ਸੁਣਾਈ, ਪਰ ਪਾਰਬਤੀ ਨੂੰ ਨੀਂਦ ਆ ਗਈ ਤੇ ਅਮਰ ਨਾ ਹੋ ਸਕੀ। ਜਿਸ ਨੇ ਨੀਂਦ ਜਿੱਤੀ ਹੈ, ਉਹੀ ਇਸ ਮੰਜ਼ਿਲ ਤੇ ਪਹੁੰਚ ਸਕਦਾ ਹੈ। ਪਰ ਅੱਜ ਸੈਣ ਨਾਈ ਪਾਸ ਹੋ ਗਿਆ। ਸਾਰੀ ਰਾਤ ਬੀਤ ਗਈ, ਦਿਨ ਚੜ੍ਹਿਆ, ਮਹਾਤਮਾ ਨੇ ਭੋਗ ਪਾਇਆ। ਹੁਣ ਸੈਣ ਸੋਚਦਾ ਹੈ, ਉੱਧਰ ਰਾਜੇ ਦੀ ਡਿਊਟੀ ਦੇਣੀ ਹੈ, ਇੱਥੇ ਮਹਾਤਮਾ ਘਰ ਬੈਠੇ ਹਨ। ਸੋਚਿਆ, ਜਿਨ੍ਹਾਂ ਨੇ ਸਾਰੀ ਰਾਤ ਅੰਮ੍ਰਿਤ ਪਿਲਾਇਆ ਹੈ, ਹੁਣ ਉਹਨਾਂ ਨੂੰ ਜਲ ਪਾਣੀ ਪੁੱਛਣਾ ਹੈ, ਭਾਵ ਸੰਤਾਂ ਦੀ ਸੇਵਾ ਕਰਨੀ ਹੈ। ਚਲੋ ਰਾਜ ਦਰਬਾਰ ਅੱਜ ਨਹੀਂ ਜਾਂਦੇ। ਇੱਕ ਪਾਸੇ ਸੰਤਜਨ ਹਨ, ਦੂਜੇ ਪਾਸੇ ਰਾਜਾ ਹੈ। ਹੁਣ ਸੈਣ ਤੱਕੜੀ ਤੇ ਤੋਲ ਰਿਹਾ ਹੈ ਕਿ ਕਿਹੜਾ ਪਾਸਾ ਭਾਰਾ ਹੈ, ਕਿਹੜਾ ਛੱਡਾਂ ਤੇ ਕਿਹੜਾ ਨਾ ਛੱਡਾਂ। ਅਖੀਰ ਛੱਡ ਨ ਸਕੇ ਸੰਤ ਜਨ, ਰਾਜ ਦੁਆਰ ਨਾ ਸੇਵ ਕਮਾਈ। ਸੰਤਾਂ ਵਾਲਾ ਪਾਸਾ ਭਾਰਾ ਹੈ, ਰਾਜੇ ਦੇ ਦਰਬਾਰ ਨਹੀਂ ਗਿਆ, ਰਾਜੇ ਦੀ ਸੇਵਾ ਨਹੀਂ ਕੀਤੀ, ਗੈਰ ਹਾਜ਼ਰ ਹੋ ਗਿਆ। ਜੇ ਰਾਜੇ ਵੱਲ ਚਲਾ ਜਾਂਦਾ, ਸੈਣ ਨਾਈ ਦਾ ਅੱਜ ਨਾਮ ਕੌਣ ਲੈਂਦਾ? ਸੈਣ ਨਾਈ ਬੁਤਕਾਰੀਆ, ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਹੁਣ ਸੈਣ ਪਾਸ ਹੋ ਗਿਆ ਤੇ ਭਗਤਾਂ ਦੀ ਗਿਣਤੀ ਵਿੱਚ ਆ ਗਿਆ। ਹੁਣ ਸੰਤਾਂ ਦੀ ਹਰ ਤਰ੍ਹਾਂ ਦੀ ਸੇਵਾ ਕਰਕੇ ਵਿਦਾ ਕੀਤਾ, ਰਾਤ ਆਰਾਮ ਕੀਤਾ। ਅਗਲਾ ਦਿਨ ਹੋ ਗਿਆ। ਸੋਚਿਆ, ਅੱਜ ਰਾਜੇ ਵੱਲ ਜਾਂਦਾ ਹਾਂ, ਪਰ ਰਾਜਾ ਕਠੋਰ ਬੜਾ ਹੈ, ਪਤਾ ਨਹੀਂ ਕਿਹੜੀ ਸਜ਼ਾ ਦੇਵੇਗਾ। ਜੇ ਬਹੁਤੀ ਸਜ਼ਾ ਦੇਵੇਗਾ, ਪ੍ਰਾਣ ਲੈ ਲਵੇਗਾ। ਪ੍ਰਾਣਾਂ ਦਾ ਅੰਤ ਤਾਂ ਇੱਕ ਦਿਨ ਹੋਣਾ ਹੀ ਹੈ। ਮੈਂ ਮਹਾਂਪੁਰਖਾਂ ਤੋਂ ਬੇਮੁਖ ਤਾਂ ਨਹੀਂ ਨਾ ਹੋਇਆ। ਇਹ ਵੀ ਇੱਕ ਵੱਡਾ ਇਮਤਿਹਾਨ ਹੈ। ਜਦੋਂ ਜਗਿਆਸੂ ਪ੍ਰਾਣਾਂ ਤੋਂ ਵੀ ਸਤਸੰਗ ਪਿਆਰਾ ਕਰਦਾ ਹੈ, ਉਸ ਵੇਲੇ ਭਗਵਾਨ ਦਾ ਵੀ ਸਿੰਘਾਸਨ ਡੋਲ ਜਾਂਦਾ ਹੈ। ਹੁਣ ਭਗਵਾਨ ਨੇ ਸੈਣ ਨਾਈ ਦਾ ਰੂਪ ਧਾਰਿਆ ਤੇ ਰਾਜੇ ਦੀ ਸੇਵਾ ਤਤਪਰ ਹੋ ਕੇ ਕੀਤੀ। ਸੈਣ ਰੂਪ ਹਰ ਜਾਇ ਕੈ ਆਇਆ ਰੈਣੇ ਨੋ ਰਿਝਾਈ। ਰਾਜੇ ਦੀ ਮਾਲਿਸ਼ ਕੀਤੀ, ਰਾਜੇ ਦੇ ਪੈਰਾਂ ਨੂੰ ਤੇਲ ਲਗਾਇਆ। ਪੈਰਾਂ ਨੂੰ ਮਲ-ਮਲ ਕੇ ਪਲੋਸ ਰਹੇ ਹਨ, ਉਂਗਲੀਆਂ ਖਿੱਚ-ਖਿੱਚ ਕੇ ਗਿਟਕਾਰੇ ਪਏ ਕੱਢਦੇ ਹਨ। ਭਗਵਾਨ ਜਿਵੇਂ-ਜਿਵੇਂ ਰਾਜੇ ਨੂੰ ਹੱਥ ਲਾਉਂਦੇ ਹਨ, ਸਪਰਸ਼ ਹੁੰਦਾ ਹੈ, ਰਾਜੇ ਨੂੰ ਸੁੱਖ ਆਉਂਦਾ ਹੈ। ਰਾਜਾ ਆਖਦਾ ਹੈ, ਓਏ ਸੈਣ, ਅੱਜ ਤੇਰੇ ਹੱਥਾਂ ਵਿੱਚ ਕੋਈ ਜਾਦੂ ਹੈ। ਓਏ ਯਾਰ, ਜਿੱਥੇ ਹੱਥ ਲਾਉਂਦਾ ਹੈ, ਇੰਦਰ ਪਦਵੀ ਦਾ ਸੁੱਖ ਮਾਲੂਮ ਹੁੰਦਾ ਹੈ। ਬੜਾ ਸਵਾਦ ਹੈ ਤੇਰੇ ਹੱਥਾਂ ਵਿੱਚ। ਮਨ ਵਿੱਚ ਰਾਜੇ ਨੇ ਧਾਰਿਆ, ਕੱਲ੍ਹ ਭਰੇ ਦਰਬਾਰ ਵਿੱਚ ਇਸ ਨੂੰ ਇਨਾਮ ਦੇਵਾਂਗਾ, ਤਾਂ ਕਿ ਸਾਰੇ ਲੋਕਾਂ ਨੂੰ ਪਤਾ ਲੱਗ ਜਾਏਗਾ ਕਿ ਸੈਣ ਨੇ ਕੈਸੀ ਸੇਵਾ ਕੀਤੀ ਹੈ ਤੇ ਰਾਜੇ ਨੂੰ ਖੁਸ਼ ਕੀਤਾ ਹੈ।
ਅਗਲਾ ਦਿਨ ਜਿਸ ਵੇਲੇ ਹੋਇਆ, ਸੈਣ ਨਾਈ ਦਰਬਾਰ ਵਿੱਚ ਆਇਆ। ਸਾਧ ਜਨਾਂ ਨੂੰ ਵਿਦਾ ਕਰ ਰਾਜ ਦੁਆਰ ਗਿਆ ਸਰਮਾਈ। ਨੇਤਰ ਨੀਵੇਂ, ਸ਼ਰਮ ਆ ਰਹੀ ਹੈ, ਮੈਂ ਕੱਲ੍ਹ ਆਇਆ ਨਹੀਂ, ਰਾਜਾ ਪੁੱਛੇਗਾ ਕੀ ਦੱਸਾਂਗਾ। ਸੱਚ ਦੱਸਿਆ ਵੀ ਛੁਟਕਾਰਾ ਨਹੀਂ ਹੋਣਾ, ਕਿਉਂਕਿ ਰਾਜਾ ਇਹਨਾਂ ਗੱਲਾਂ ਨੂੰ ਮੰਨਦਾ ਹੀ ਨਹੀਂ। ਜੇ ਮੈਂ ਕਿਹਾ ਸੰਤਾਂ ਦੀ ਸੇਵਾ ਕੀਤੀ ਹੈ, ਹੋਰ ਗੁੱਸਾ ਚੜ੍ਹੇਗਾ। ਮੇਰੇ ਨਾਲੋਂ ਸੰਤ ਵੱਡੇ ਹਨ, ਮੇਰੇ ਕੋਲ ਨਹੀਂ ਆਇਆ ਤੇ ਸੰਤਾਂ ਦੀ ਸੇਵਾ ਕਰਦਾ ਰਿਹਾ ਹੈ। ਚਲੋ ਚੁੱਪ ਰਹੋ, ਉਹ ਜਾਣੇ ਜਿਹੜੀ ਸਜ਼ਾ ਦੇਵੇਗਾ, ਸਿਰ ਮੱਥੇ ਪਰ ਸਹਾਰਾਂਗਾ। ਹੁਣ ਰਾਜੇ ਨੇ ਤਖ਼ਤ ਪਰ ਬੈਠੇ ਦੇਖਿਆ ਤੇ ਦੂਰੋਂ ਹੀ ਸੱਦਿਆ, ਕਿਹਾ, ਸੈਣ ਛੇਤੀ ਆ, ਮੈਂ ਤੈਨੂੰ ਪਿਆ ਉਡੀਕਦਾ ਹਾਂ। ਸੈਣ ਨੇ ਸੋਚਿਆ ਗੱਲ ਠੀਕ ਹੈ, ਸਜ਼ਾ ਕੋਈ ਲਿਖੀ ਬੈਠਾ ਹੈ, ਉਹ ਤਾਂ ਹੁਣ ਮੰਨਣੀ ਹੈ। ਜੇ ਨਾ ਮੰਨਾਂਗਾ ਤਾਂ ਜੱਲਾਦ ਫੜ ਲੈਣਗੇ, ਡਾਢੇ ਦਾ ਸੱਤੀ 20 ਸੌ, ਜੋ ਚਾਹੇ ਸੋ ਕਰ ਲਵੇ। ਰਾਜੇ ਦੂਰੋਂ ਸੱਦਿਆ, ਕੋਲ ਜਿਸ ਵੇਲੇ ਸੱਦਿਆ ਤਾਂ ਗਲੋਂ ਲਾਹ ਕੇ ਹਾਰ ਸੈਣ ਨਾਈ ਦੇ ਗਲ ਪਾ ਦਿੱਤਾ। ਸੈਣ, ਇਹ ਤੇਰੀ ਕੱਲ੍ਹ ਦੀ ਸੇਵਾ ਦਾ ਇਨਾਮ ਹੈ। ਸੈਣ ਨੇ ਆਖਿਆ, ਬਸ ਗੱਲ ਉਹੀ ਹੋਈ, ਮੈਂ ਕੱਲ੍ਹ ਆਇਆ ਹੀ ਨਹੀਂ ਤੇ ਰਾਜਾ ਪਿਆ ਕਹਿੰਦਾ ਹੈ ਤੇਰੀ ਸੇਵਾ ਦਾ ਇਨਾਮ ਹੈ। ਇਹ ਤਾਂ ਇੰਜ ਜਾਪਦਾ ਹੈ ਜਿਵੇਂ ਬਿੱਲੀ ਚੂਹੇ ਨੂੰ ਫੜ ਲੈਂਦੀ ਹੈ, ਫਿਰ ਛੱਡ ਦਿੰਦੀ ਹੈ, ਚੂਹਾ ਦੋ ਕਦਮ ਤੁਰਦਾ ਹੈ, ਫਿਰ ਬੋਚ ਲੈਂਦੀ ਹੈ। ਇਸ ਤਰ੍ਹਾਂ ਖੇਡ-ਖੇਡ ਕੇ ਚੂਹੇ ਦੇ ਨਾਲ ਅਖੀਰ ਚੂਹੇ ਦੇ ਪ੍ਰਾਣ ਕੱਢ ਲੈਂਦੀ ਹੈ। ਭਾਵ ਰਾਜਾ ਵੀ ਮੇਰੇ ਨਾਲ ਉਹੋ ਜਿਹੀਆਂ ਖੇਡਬਾਜ਼ੀਆਂ ਕਰ ਰਿਹਾ ਹੈ ਤੇ ਕਹਿੰਦਾ ਹੈ ਤੇਰੀ ਕੱਲ੍ਹ ਦੀ ਸੇਵਾ ਦਾ ਇਨਾਮ ਹੈ। ਸੈਣ, ਤੂੰ ਬੋਲਦਾ ਨਹੀਂ, ਤੂੰ ਨੀਵੀਂ ਕਿਉਂ ਪਾ ਕੇ ਖੜੋਤਾ ਹੈ? ਭਾਈ, ਜਿਹੜੀ ਤੂੰ ਸੇਵਾ ਕੱਲ੍ਹ ਕੀਤੀ ਹੈ, ਹੁਣ ਤਾਂ ਕੁਝ ਸੇਵਾ ਦਾ ਸੁਆਦ ਆ ਰਿਹਾ ਹੈ। ਇਹ ਸੁਣ ਕੇ ਸੈਣ ਨੇ ਕਿਹਾ, ਰਾਜਨ, ਮੈਂ ਕੱਲ੍ਹ ਆਇਆ ਹੀ ਨਹੀਂ। ਰਾਜੇ ਨੇ ਕਿਹਾ, ਤੂੰ ਆਇਆ ਨਹੀਂ? ਸੈਣ, ਹੋਸ਼ ਵਿੱਚ ਹੈ ਤੂੰ? ਕੱਲ੍ਹ ਆਇਆ ਹੈ? ਸੈਣ ਨੇ ਕਿਹਾ, ਰਾਜਾ, ਮੈਂ ਸੱਚ ਆਖਦਾ ਹਾਂ, ਮੈਂ ਕੱਲ੍ਹ ਨਹੀਂ ਆਇਆ। ਹੁਣ ਰਾਜੇ ਨੇ ਕਿਹਾ, ਮੈਂ ਵੀ ਸੱਚ ਆਖਦਾ ਹਾਂ, ਤੂੰ ਕੱਲ੍ਹ ਆਇਆ ਹੈ ਔਰ ਐਸੀ ਸੇਵਾ ਕੀਤੀ ਹੈ, ਇਹੋ ਜਿਹੀ ਅੱਗੇ ਕਦੇ ਵੀ ਨਹੀਂ ਕੀਤੀ। ਤੇਰੀ ਕੱਲ੍ਹ ਦੀ ਸੇਵਾ ਨੇ ਤਾਂ ਮੇਰਾ ਮਨ ਮੋਹ ਲਿਆ ਹੈ ਤੇ ਸੈਣ ਤੂੰ ਕਹਿੰਦਾ ਹੈ ਮੈਂ ਕੱਲ੍ਹ ਨਹੀਂ ਆਇਆ। ਹੁਣ ਰਾਜਾ ਕਹਿੰਦਾ ਹੈ, ਕੌਣ ਹੋਵੇ ਜਿਸ ਨੇ ਮੇਰੀ ਸੇਵਾ ਕੀਤੀ ਹੈ? ਅੱਗੋਂ ਸੈਣ ਕਹਿੰਦਾ ਹੈ, ਕੌਣ ਹੋਵੇ ਜੋ ਮੇਰੀ ਥਾਂ ਤੇ ਸੇਵਾ ਕਰ ਗਿਆ ਹੋਵੇ? ਹੁਣ ਝੱਟ ਹੀ ਭਗਵਾਨ ਸਾਹਮਣੇ ਆਏ, ਸੈਣ, ਤੇਰੀ ਥਾਂ ਤੇ ਮੈਂ ਆਇਆ ਸੀ। ਪ੍ਰਭੂ, ਤੁਸੀਂ ਮੇਰੀ ਥਾਂ ਤੇ ਆਏ ਰਾਜੇ ਦੀ ਸੇਵਾ ਕਰਨ ਵਾਸਤੇ? ਅੱਗੋਂ ਆਖਿਆ, ਹਾਂ, ਤੂੰ ਮੇਰਿਆਂ ਸੰਤਾਂ ਦੀ ਸੇਵਾ ਕੀਤੀ ਤੇ ਮੈਂ ਸੇਵਾ ਬਦਲਾ ਲਈ। ਤੂੰ ਮੇਰੇ ਪਿਆਰਿਆਂ ਦੀ ਸੇਵਾ ਕੀਤੀ, ਮੈਂ ਤੇਰੇ ਰਾਜੇ ਦੀ ਸੇਵਾ ਕੀਤੀ। ਮੈਂ ਆਪਣੇ ਸੇਵਕ ਨੂੰ ਤੱਤੀ ਵਾ ਨਹੀਂ ਲੱਗਣ ਦੇਣੀ। ਰਾਜੇ ਨੇ ਆਖਿਆ, ਸੈਣ, ਕਿੱਧਰ ਪਿਆ ਤੱਕਦਾ ਹੈ ਤੇ ਕਿਹਦੇ ਨਾਲ ਆਪ ਮੁਹਾਰੀਆਂ ਗੱਲਾਂ ਕਰ ਰਿਹਾ ਹੈ?
ਅੱਗੋਂ ਸੈਨ ਨੇ ਕਿਹਾ, ਰਾਜਾ, ਤੂੰ ਠੀਕ ਕਹਿ ਰਿਹਾ ਹੈ, ਤੂੰ ਕੱਲ੍ਹ ਆਇਆ ਸੀ, ਪਰ ਮੈਂ ਵੀ ਠੀਕ ਆਖਦਾ ਹਾਂ, ਮੈਂ ਕੱਲ੍ਹ ਨਹੀਂ ਆਇਆ। ਰਾਜੇ ਨੇ ਕਿਹਾ, ਸੈਨ, ਦੋ ਗੱਲਾਂ ਕਿਵੇਂ ਹੋ ਸਕਦੀਆਂ ਹਨ? ਜਾਂ ਕਹਿ ਆਇਆ ਸੀ ਜਾਂ ਕਹੋ ਨਹੀਂ ਸੀ ਆਇਆ। ਹੁਣ ਸੈਨ ਨੇ ਕਿਹਾ, ਰਾਜਨ, ਮੈਂ ਤਾਂ ਨਹੀਂ ਆਇਆ, ਪਰ ਮੇਰੀ ਥਾਂ ਤੇ ਭਗਵਾਨ ਆਪ ਆਏ ਸਨ। ਹੁਣ ਰਾਜੇ ਨੇ ਕਿਹਾ, ਅੱਛਾ, ਭਗਵਾਨ ਆਏ ਸਨ ਤੇਰੀ ਥਾਂ ਤੇ। ਅੱਗੋਂ ਸੈਨ ਨੇ ਕਿਹਾ, ਮੈਂ ਕੌਣ ਹਾਂ ਉਹਨਾਂ ਨੂੰ ਲਿਆਉਣ ਵਾਲਾ? ਇਹ ਤਾਂ ਭਗਵਾਨ ਦਾ ਬਿਰਦ ਹੈ, ਆਪਣੇ ਸੇਵਕ ਦੀ ਲਾਜ ਰੱਖੀ ਹੈ, ਜਿਸ ਨੂੰ ਬਾਣੀ ਵਿੱਚ ਕਿਹਾ ਹੈ, ਪ੍ਰਗਟ ਕਰੇ ਭਗਤ ਵਡਿਆਈ। ਹੁਣ ਰਾਜੇ ਨੇ ਕਿਹਾ, ਅੱਜ ਤੋਂ ਤੁਹਾਨੂੰ ਨਾਈ ਕਹਿਣ ਦੀ ਥਾਂ ਲੋਕੀ ਰਾਜਾ ਕਿਹਾ ਕਰਨਗੇ। ਉਸ ਦਿਨ ਤੋਂ ਹੁਣ ਲੋਕੀ ਨਾਈਆਂ ਨੂੰ ਰਾਜਾ ਕਹਿ ਕੇ ਬੁਲਾਉਂਦੇ ਹਨ। ਸੋ ਭਾਵ ਕਿ ਜਿਨ੍ਹਾਂ ਨੇ ਰੱਬ ਨਾਲ ਪਿਆਰ ਕੀਤਾ ਹੈ ਜਾਂ ਰੱਬ ਦੇ ਪਿਆਰਿਆਂ ਨਾਲ ਪਿਆਰ ਕੀਤਾ ਹੈ ਜਾਂ ਸੇਵਾ ਕੀਤੀ ਜਾਂ ਸਤਸੰਗ ਕੀਤਾ, ਉਹਨਾਂ ਦੀ ਪਰਮੇਸ਼ਰ ਆਪ ਲਾਜ ਰੱਖਦਾ ਹੈ। ਜਿਵੇਂ ਅੱਜ ਕੀਰਤ ਸਿੰਘ ਫੈਕਟਰੀ ਦੇ ਬੂਹੇ ਅੱਗੇ ਮਨ ਦੇ ਕੰਡੇ ਤੇ ਤੋਲ ਰਿਹਾ ਹੈ ਕਿ ਸੰਤਾਂ ਵੱਲ ਜਾਵਾਂ ਜਾਂ ਫੈਕਟਰੀ ਜਾਵਾਂ, ਤਾਂ ਚੌਂਕੀਦਾਰ ਦੀ ਆਵਾਜ਼ ਨੂੰ ਮੁੱਖ ਰੱਖ ਕੇ ਬਾਬਾ ਜੀ ਪਾਸ ਰੱਖ ਬਾਗ ਦੀਵਾਨ ਵਿੱਚ ਪਹੁੰਚ ਗਿਆ। 15 ਦਿਨ ਕੰਮ ਦੇ ਉੱਤੇ ਨਹੀਂ ਗਿਆ। 15 ਦਿਨਾਂ ਬਾਅਦ ਫਿਰ ਦਿਨ ਦੀ ਡਿਊਟੀ ਆ ਗਈ। ਹੁਣ ਕੰਮ ਤੇ ਜਾਣਾ ਸ਼ੁਰੂ ਕਰ ਦਿੱਤਾ। ਜਿਸ ਵੇਲੇ ਤਨਖਾਹ ਲੈਣ ਦਾ ਟਾਈਮ ਆ ਗਿਆ ਤੇ ਪੈਸੇ ਮਿਲਣੇ ਸ਼ੁਰੂ ਹੋ ਗਏ, ਤਾਂ ਕੀਰਤ ਸਿੰਘ ਸਾਰਿਆਂ ਤੋਂ ਪਿੱਛੇ ਖੜ੍ਹ ਗਿਆ। ਭਾਵ ਜੋ ਅੱਜ ਅੱਧੀ ਤਨਖਾਹ ਮਿਲਣੀ ਹੈ, ਉਹ ਵੀ ਪਤਾ ਨਹੀਂ ਕਿ ਜੁਰਮਾਨੇ ਵਿੱਚ ਹੀ ਕੱਟੀ ਜਾਣੀ ਹੈ, ਕਿਉਂਕਿ 15 ਦਿਨ ਦੀ ਗੈਰ ਹਾਜ਼ਰੀ ਲੱਗੀ ਹੋਈ ਹੈ। ਹੁਣ ਸਾਰੇ ਤਨਖਾਹ ਲੈ ਚੁੱਕੇ ਤਾਂ ਮਾਲਕ ਨੇ ਹਾਕ ਮਾਰੀ ਤੇ ਕਿਹਾ, ਕੀਰਤ ਸਿੰਘ, ਤੂੰ ਤਨਖਾਹ ਨਹੀਂ ਲੈਣੀ? ਹੁਣ ਕੀਰਤ ਸਿੰਘ ਕੋਲ ਚਲਾ ਗਿਆ ਤਾਂ ਬਾਬੂ ਨੇ ਸਾਰੇ ਮਹੀਨੇ ਦੀ ਤਨਖਾਹ ਇਸ ਨੂੰ ਗਿਣ ਕੇ ਦੇ ਦਿੱਤੀ। ਹੁਣ ਕੀਰਤ ਸਿੰਘ ਨੇ ਕਿਹਾ, ਬਾਬੂ ਜੀ, ਮੇਰੇ ਤਾਂ 15 ਦਿਨ ਹੀ ਲੱਗੇ ਹਨ, ਭਾਵ 15 ਦਿਨ ਮੈਂ ਰਾਤ ਦੀ ਡਿਊਟੀ ਤੇ ਹਾਜ਼ਰ ਨਹੀਂ ਹੋਇਆ। ਹੁਣ ਬਾਬੂ ਨੇ ਕਿਹਾ, ਕੀਰਤ ਸਿੰਘ, ਇਹ ਕਿਵੇਂ ਹੋ ਸਕਦਾ ਹੈ? ਰਜਿਸਟਰ ਪਰ ਪੂਰੇ ਮਹੀਨੇ ਦੀ ਹਾਜ਼ਰੀ ਲੱਗੀ ਹੋਈ ਹੈ। ਅੱਗੋਂ ਕੀਰਤ ਸਿੰਘ ਨੇ ਕਿਹਾ, ਬਾਬੂ ਜੀ, ਮੈਂ ਤਾਂ 15 ਦਿਨ ਰਾਤ ਦੀ ਹਾਜ਼ਰੀ ਤੇ ਆਇਆ ਹੀ ਨਹੀਂ, ਮੇਰੀ ਹਾਜ਼ਰੀ ਕਿਸ ਤਰ੍ਹਾਂ ਲੱਗ ਗਈ ਹੈ? ਇਹ ਗੱਲ ਸੁਣ ਕੇ ਬਾਬੂ ਵੀ ਹੈਰਾਨ ਹੋਇਆ। ਹੁਣ ਬਾਬੂ ਜੀ ਕਹਿਣ ਲੱਗੇ, ਕੀਰਤ ਸਿਆਂ, ਚਲੋ ਆਪਾਂ ਗੋਰਖੇ ਦੇ ਪਾਸ ਚੱਲ ਕੇ ਦੇਖੀਏ ਉਸ ਦੇ ਰਜਿਸਟਰ ਤੇ ਹਾਜ਼ਰੀ ਲੱਗੀ ਹੋਈ ਹੈ ਜਾਂ ਨਹੀਂ, ਕਿਉਂਕਿ ਜੋ ਫੈਕਟਰੀ ਦੇ ਅੰਦਰ ਆਉਂਦਾ ਹੈ ਉਹ ਆਪਣੇ ਦਸਤਖਤ ਕਰਕੇ ਆਉਂਦਾ ਹੈ। ਇਸ ਪ੍ਰੋਗਰਾਮ ਅਨੁਸਾਰ ਦੋਨੋਂ ਗੋਰਖੇ ਦੇ ਪਾਸ ਆ ਗਏ। ਹੁਣ ਉੱਥੇ ਵੀ ਚੈੱਕ ਕੀਤਾ ਤਾਂ ਹਾਜ਼ਰੀ ਲੱਗੀ ਹੋਈ ਹੈ। ਹੁਣ ਕੀਰਤ ਸਿੰਘ ਨੇ ਗੋਰਖੇ ਨੂੰ ਘੂਰਿਆ ਕਿ ਜਦੋਂ ਮੈਂ ਤੈਨੂੰ ਕਹਿ ਕੇ ਗਿਆ ਸੀ ਕਿ ਮੈਂ ਬਾਬਾ ਜੀ ਦੇ ਦੀਵਾਨ ਵਿੱਚ ਚੱਲਿਆ ਹਾਂ, ਉਸ ਤੋਂ ਬਾਅਦ ਮੈਂ ਰਾਤ ਦੀ ਡਿਊਟੀ ਤੇ ਆਇਆ ਹੀ ਨਹੀਂ, ਤਾਂ ਮੇਰੀ ਹਾਜ਼ਰੀ ਕਿਉਂ ਲਾਈ ਹੈ?
ਅੱਗੋਂ ਗੋਰਖੇ ਨੇ ਕਿਹਾ, ਮੈਂ ਤਾਂ ਪੜ੍ਹਿਆ ਹੀ ਨਹੀਂ ਹੋਇਆ। ਜਦੋਂ ਕੋਈ ਆਉਂਦਾ ਹੈ, ਮੈਂ ਉਸਦੇ ਅੱਗੇ ਰਜਿਸਟਰ ਕਰ ਦਿੰਦਾ ਹਾਂ। ਉਹ ਆਪਣੇ ਦਸਤਖਤ ਕਰਕੇ ਆਪ ਹਾਜ਼ਰੀ ਲਾ ਦਿੰਦਾ ਹੈ। ਇਹ ਮੈਨੂੰ ਨਹੀਂ ਪਤਾ ਕਿ ਕਿਵੇਂ ਹਾਜ਼ਰੀ ਲੱਗੀ ਹੈ। ਇਹ ਸੁਣ ਕੇ ਬਾਬੂ ਹੋਰ ਵੀ ਬੜਾ ਹੈਰਾਨ ਹੋਇਆ ਤੇ ਕਿਹਾ, ਕਮਾਲ ਦੀ ਗੱਲ ਹੈ, ਤੂੰ ਕਹਿੰਦਾ ਹੈ ਕਿ ਮੈਂ ਆਇਆ ਨਹੀਂ ਤੇ ਹਾਜ਼ਰੀ ਤੇਰੀ ਸਾਰੇ ਪਾਸੇ ਲੱਗੀ ਹੋਈ ਹੈ। ਇਸ ਹੈਰਾਨੀ ਵਿੱਚ ਸੋਚ-ਸੋਚ ਕੇ ਕਿਹਾ, ਹੁਣ ਪ੍ਰੋਡਕਸ਼ਨ ਰਜਿਸਟਰ ਚੈੱਕ ਕਰੀਏ। ਹੁਣ ਦੋਨੋਂ ਸੁਪਰਵਾਈਜ਼ਰ ਪਾਸ ਚਲੇ ਗਏ ਜਿੱਥੇ ਹਾਜ਼ਰੀ ਲੱਗਦੀ ਸੀ। ਹੁਣ ਪ੍ਰੋਡਕਸ਼ਨ ਰਜਿਸਟਰ ਜਾ ਕੇ ਦੇਖਿਆ ਤਾਂ ਇੱਥੇ ਵੀ ਪੂਰੇ ਮਹੀਨੇ ਦੀ ਹਾਜ਼ਰੀ ਲੱਗੀ ਹੋਈ ਹੈ ਤੇ ਹੇਠਾਂ ਸੁਪਰਵਾਈਜ਼ਰ ਦੇ ਦਸਤਖਤ ਵੀ ਹੋਏ ਹੋਏ ਹਨ। ਹੁਣ ਬਾਬੂ ਫਿਰ ਹੈਰਾਨੀ ਵਿੱਚ ਕਹਿਣ ਲੱਗਿਆ, ਕੀਰਤ ਸਿਆਂ, ਤੂੰ ਕਹਿੰਦਾ ਹੈ ਮੈਂ ਆਇਆ ਨਹੀਂ, ਇਹ ਤਿੰਨ ਥਾਂ ਤੇਰੀ ਹਾਜ਼ਰੀ ਕਿਵੇਂ ਲੱਗ ਗਈ ਹੈ? ਹੁਣ ਕੀਰਤ ਸਿੰਘ ਨੇ ਕਿਹਾ, ਬਾਬੂ ਜੀ, ਇਹ ਹਾਜ਼ਰੀ ਤਾਂ ਉਸ ਨੇ ਲਾਈ ਹੈ ਜਿਸ ਦੀ ਹਾਜ਼ਰੀ ਮੈਂ ਭਰਦਾ ਰਿਹਾ ਹਾਂ। ਹੁਣ ਬਾਬੂ ਜੀ ਨੇ ਕਿਹਾ, ਤੂੰ ਕਿੱਥੇ ਜਾਂਦਾ ਰਿਹਾ ਹੈ? ਹੁਣ ਕੀਰਤ ਸਿੰਘ ਨੇ ਦੱਸਿਆ, ਸ੍ਰੀ ਬਾਬਾ ਈਸ਼ਰ ਸਿੰਘ ਜੀ nanaksarkaleran ਵਾਲਿਆਂ ਦੇ ਰੱਖ ਬਾਗ ਦੀਵਾਨ ਵਿੱਚ ਹਾਜ਼ਰੀ ਔਰ ਸੇਵਾ ਕਰਦਾ ਰਿਹਾ ਹਾਂ। ਹੁਣ ਬਾਬੂ ਜੀ ਕਹਿਣ ਲੱਗੇ, ਸੁਣਿਆ ਤਾਂ ਮੈਂ ਵੀ ਹੈ ਕਿ ਕਲੇਰਾਂ ਵਾਲੇ ਬੜੇ ਮਹਾਂਪੁਰਖ ਹਨ, ਪਰ ਹੁਣ ਯਕੀਨ ਹੋ ਗਿਆ ਹੈ ਕਿ ਐਡੀ ਕਰਨੀ ਕਮਾਈ ਵਾਲੇ ਸੰਤ ਹਨ। ਹੁਣ ਉਹਨਾਂ ਦੇ ਦੀਵਾਨ ਵਿੱਚ ਮੈਂ ਵੀ ਦਰਸ਼ਨ ਕਰਨ ਜਾਇਆ ਕਰਾਂਗਾ। ਇਉਂ ਕਹਿ ਕੇ ਸਾਰੇ ਮਹੀਨੇ ਦੀ ਤਨਖਾਹ ਕੀਰਤ ਸਿੰਘ ਨੂੰ ਦਿੱਤੀ ਤੇ ਕਿਹਾ, ਇਹ ਤਨਖਾਹ ਤੇਰੀ ਹੈ ਔਰ ਜਿੱਥੇ ਤੇਰਾ ਜੀਅ ਕਰਦਾ ਹੈ ਇਸ ਨੂੰ ਵਰਤ। ਅੱਗੋਂ ਸਰਦਾਰ ਕੀਰਤ ਸਿੰਘ ਨੇ ਤਨਖਾਹ ਲੈ ਕੇ ਸਾਰੀ ਸੇਵਾ ਵਿੱਚ ਲਾ ਦਿੱਤੀ ਤੇ ਥੋੜ੍ਹੇ ਸਮੇਂ ਬਾਅਦ ਆਪਣਾ ਕਾਰਖਾਨਾ ਲਾ ਲਿੱਤਾ ਤੇ ਕਿਹਾ, ਜਿਸ ਨੇ ਮੇਰੀ ਹਾਜ਼ਰੀ ਭਰੀ ਹੈ ਉਹੀ ਕਾਰਖਾਨਾ ਵੀ ਚਲਾਏਗਾ। ਕੁਝ ਸਮੇਂ ਬਾਅਦ ਹੀ ਇਸ ਦਾ ਕਾਰਖਾਨਾ ਵੀ ਲੱਖਾਂ ਵਿੱਚ ਹੋ ਗਿਆ। ਉੱਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਪੁੰਚ। ਭਾਵ ਸੰਤਾਂ ਮਹਾਂਪੁਰਖਾਂ ਦੀ ਸੇਵਾ ਵਿੱਚ ਸੰਗਤ ਕਰਕੇ ਉੱਦਮ ਕਰਨ ਦੇ ਪੈਰ ਲੱਗ ਜਾਂਦੇ ਹਨ ਤੇ ਜਦੋਂ ਕਮਾਈ ਕਰਦਾ ਹੈ ਤਾਂ ਸਾਰੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਹੁਣ ਸਰਦਾਰ ਕੀਰਤ ਸਿੰਘ ਬਾਬਾ ਜੀ ਦੇ ਗੁਣ ਗਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।